ਨਜ਼ਾਰੇ ਦਿੰਦਾ। ਆ ਦੂਜਾ ਗੇਅਰ ਲਾਤਾ ਬਾਈ ਨੇ, ਆਜੂ ਪੁੱਤ ਨੇ ਮੇਰੇ ਦੂਜਾ ਗੇਅਰ ਲਾਤਾ।
ਕਿਆ ਬਾਤ।
ਪਹਿਲਾਂ ਪਹਿਲੇ ਗੇਅਰ ਦੇ ਵਿੱਚ ਸੀ, ਆਹ ਹੁਣ ਦੂਜਾ ਗੇਅਰ ਲਾਤਾ।
ਮੈਂ ਕਹਿੰਦਾ ਦਬਦਾ ਤਾਂ ਹੈ ਨਹੀਂ ਜਮਾ, ਮੈਸ਼ੋ ਦੇ Rotavator ਵਾਂਗੂ ਕਰਤਾ।
ਦੇਖੋ ਹੁਣ ਦੇਖੋ ਜੀ, ਗੰਨੇ ਦੇ ਵਿੱਚ ਮੇਰੇ ਫਾਰਮਰ ਵੀਰ ਨੇ ਜਤਾਈ ਕਰਨੀ ਆ, ਆਰਾਮ ਨਾਲ ਚੱਲੂਗਾ, ਕੋਈ ਇਹਦੇ ਵਿੱਚ ਫਾਇਦਾ ਦਾ ਜਿਵੇਂ ਮੂੰਗਫਲੀ ਦੇ ਦਾਣੇ ਵਿਕਦੇ ਹੁੰਦੇ ਨੇ ਨਾ, ਐਂ ਵਿਕਦਾ ਸਾਡਾ ਇਹ।
ਹਾਂ ਹਾਂ, ਚੇਤਕ ਸਕੂਟਰ ਵਾਂਗੂ ਗਾਹੀ ਪਾਉਂਦਾ ਤੁਰਿਆ ਜਾਂਦਾ, ਤਾਂ ਵੀ ਲਾਉਂਦਾ ਤੁਰਿਆ ਜਾਂਦਾ।
ਬਿਲਕੁਲ। ਇਹ ਪਤਾ ਕੀ ਗੱਲ ਹੈ, ਇੱਕ ਤਾਂ ਇਹਦੀ ਪਾਵਰ ਜ਼ਿਆਦਾ 105 ਸੀਸੀ ਦਾ, ਤੇ ਜਿਹੜਾ ਪਲੋ ਆ ਨਾ ਪਲਾਸਟਿਕ ਦਾ, ਫਾਈਬਰ ਦਾ ਸਪੈਸ਼ਲ ਤਿਆਰ ਕੀਤਾ।
ਹਾਂ, ਠੀਕ ਹੈ ਜੀ।
ਉਹ ਜਿਹੜਾ ਪਲੋ ਆ ਜੇ ਲੋਹੇ ਦਾ ਹੁੰਦਾ ਫੇਰ ਨਹੀਂ ਇੰਨੀ ਮਿੱਟੀ ਲਾਉਣੀ ਸੀਗੀ।
ਰੇਟ ਦੀ ਗੱਲ ਕਰੀਏ ਤਾਂ ਰੇਟ ਦੱਸੋ ਜੀ ਇੱਕ ਵਾਰੀ ਇਹਨਾਂ ਦੇ।
ਰੇਟ ਜਿਹੜਾ ਇਹ ਸਾਡਾ 4 HP ਦਾ 105 ਸੀਸੀ ਚੇਤਕ ਮਾਡਲ ਆ।
ਬਹੁਤ ਸਸਤੇ ਰੇਟਾਂ ਦੇ ਵਿੱਚ। ਆਹ ਕੀ ਹੋ ਗਿਆ ਜੀ? ਇਹ ਐਂ ਚੱਲ ਪਿਆ ਬਿਨਾਂ ਗੱਡੀ ਇਹ ਤਾਂ।
ਇਹ ਭਰਾ ਜੀ ਮੇਰੀ ਗੱਲ ਸੁਣ, ਇਹ ਬੰਦ ਕਰ।
ਇਹਨੂੰ ਇਹ ਕਿਹੜਾ ਇੰਜਨ ਕਿਹੜਾ ਜੀ ਇਹ ਜਿਹੜਾ ਇਦਾਂ ਹੀ ਸਟਾਰਟ ਹੋ ਗਿਆ? ਕੋਈ ਮੈਂ ਵੈਸੇ ਹੀ ਹੱਥ ਰੱਖਦਾ।
ਇਹ ਡੀਜ਼ਲ ਦਾ, ਇਹ ਡੀਜ਼ਲ ਦਾ ਇੰਜਨ ਆ।
ਹਾਂ
ਇਹ ਕਈ ਫਾਰਮਰ ਨੂੰ ਨਾ ਰੱਸੀ ਮਾਰਨ ਦੀ ਦਿੱਕਤ ਆਉਂਦੀ ਸੀ, ਇਹਦੇ ਵਿੱਚ ਸਪੈਸ਼ਲ ਚੀਜ਼ ਲਾਤੀ, ਤੁਸੀਂ ਹਲਕਾ ਜਿਹਾ ਕਲੱਚ ਦੱਬੋਗੇ ਸਟਾਰਟ ਹੋ ਜਾਊਗਾ।
ਹਾਂ, ਬਸ ਆਈ।
ਹਾਂ, ਪਹਿਲਾਂ ਫਾਰਮਰ ਪੈਟਰੋਲ ਦੀਆਂ ਮਸ਼ੀਨਾਂ ਲੈਂਦੇ ਸੀ। ਸਾਡੇ ਨਾ ਐਕਚੁਅਲੀ ਪੰਜਾਬ ਦੇ ਵਿੱਚ ਡੀਜ਼ਲ ਜ਼ਿਆਦਾ ਪਸੰਦ ਕਰਦੇ ਨੇ, ਇਸ ਕਰਕੇ ਅਸੀਂ ਇਹ ਡੀਜ਼ਲ ਦੇ ਵਿੱਚ R525 model 7.5 HP ਦੇ ਵਿੱਚ ਉਤਾਰਤਾ।
ਹਾਂ, ਡੀਜ਼ਲ ਇੰਜਨ। ਇਹਦਾ ਫਿਰ ਡੀਜ਼ਲ ਇੰਜਨ ਦਾ ਖਰਚਾ ਬਹੁਤ ਘੱਟ ਹੋ,
ਖਰਚਾ ਤਾਂ ਇਹਦਾ ਜੀ ਅੱਧਾ ਲੀਟਰ ਆ ਬਸ, ਅੱਧਾ ਲੀਟਰ ਮਸਾਂ ਕੰਮ।
ਅੱਧਾ ਲੀਟਰ ਘੰਟੇ ਦਾ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਕਿੰਨੇ ਫੁੱਟ ਤੱਕ ਲੈ ਜਾਂਦਾ ਇਹ ਜਗ੍ਹਾ?
ਇਹ ਨਾ ਜੀ ਆਪਾਂ ਤੁਸੀਂ ਇਹਨੂੰ 1.5 ਫੁੱਟ 'ਚ ਕਰ ਲਓ, 2 ਫੁੱਟ 'ਚ ਕਰ ਲਓ, 4 ਫੁੱਟ 'ਚ ਕਰ ਲਓ, ਜਿਵੇਂ ਮਰਜ਼ੀ ਚਲਾ ਲਓ ਇਹਨੂੰ।
ਠੀਕ ਹੈ, 4 ਫੁੱਟ ਤੱਕ ਲੈ ਜੂ।
ਬਿਲਕੁਲ 4 ਫੁੱਟ ਦੇ ਚਲਾ ਦਿੰਦਾ।
4 ਫੁੱਟ ਲੈ ਕੇ ਫਿਰ ਲੋਡ ਤਾਂ ਨਹੀਂ ਮੰਨਦਾ, ਦਬਦਾ ਤਾਂ?
ਨਹੀਂ ਨਹੀਂ, ਮੈਂ ਚਲਾ ਕੇ ਦੇਖੋ, ਉਹ ਮਿੱਟੀ ਦੇਖੋ, ਕਾਲੀ ਮਿੱਟੀ ਆ ਬਿਲਕੁਲ, ਦੇਖੋ ਡਾਕਰ ਵਾਹਨ ਆ, ਠੀਕ ਹੈ, ਬੰਜਰ ਹੋਈ ਆ, ਉੱਥੇ ਚਲਾ ਕੇ ਦਿਖਾਉਣਾ ਤੁਹਾਨੂੰ
ਹਾਂ ਜਮਾ। ਹਾਂ, ਬੰਜਰ ਹੈ। ਠੀਕ ਆ, ਬਾਹੇ ਹੋਏ ਚ ਨਹੀਂ, ਬੰਜਰ ਚ ਚਲਾ ਕੇ ਦਿਖਾਵਾਂ।
ਮੈਂ ਹੁਣੀ ਚਲਾ ਕੇ ਦਿਖਾਉਣਾ ਪਹਿਲਾਂ।
ਮੈਂ ਤਾਂ ਇਹੋ ਜਿਹੀ ਸਟਾਰਟਿੰਗ ਹੀ ਨਹੀਂ ਦੇਖੀ ਜ਼ਿੰਦਗੀ 'ਚ, ਇੰਨਾ ਸੌਖਾ ਸਟਾਰਟ ਹੋ ਜਾਂਦਾ ਵੀ ਇੱਕ ਹੱਥ ਦੇ ਨਾਲ ਬਸ।
ਇਹ ਨਾ ਜੀ ਜਿਹੜੇ ਮੇਰੇ ਕਿਸਾਨ ਨੇ ਨਾ ਤਾਂ ਹੁਣ ਇਹਦੇ 'ਚ ਰੱਸੀ ਖਿੱਚਣ ਦੀ ਲੋੜ ਪੈਣੀ ਆ, ਨਾ ਸੈਲਫ ਦੀ ਲੋੜ ਪੈਣੀ ਆ।
ਹਾਂ, ਨਹੀਂ ਮਾਰੀ ਜਾਂਦੇ ਨੇ ਮੱਥਾ। ਹਾਂ
ਫਾਰਮਰ ਦੀ ਕਈ ਵਾਰ ਦੇਖੋ ਕਿਸਾਨ ਹੁੰਦਾ ਆਪਣਾ, ਉਹਨੇ 15 ਦਿਨ ਚਲਾਇਆ, 15 ਦਿਨ ਰੱਖਦਾ, ਬੈਟਰੀ ਸੋ ਜਾਂਦੀ ਸੀਗੀ, ਸੈਲਫ ਦੀ ਬੜੀ ਦਿੱਕਤ ਸੀ, ਉਹ ਖਤਮ ਹੀ, ਉਹ ਦਿੱਕਤ ਹੀ ਖਤਮ ਕਰਤੀ ਆਪਾਂ ਨੇ।
ਹਾਂ, ਬੈਟਰੀ ਸੌ ਅਲਟਰਨੇਟਰ ਚ ਨੁਕਸ ਆ ਜੇ। ਠੀਕ ਹੈ।
ਕੋਈ ਸੈਲਫ ਦੀ ਕੋਈ ਬੈਟਰੀ ਲੋੜ ਨਹੀਂ, ਜਸਟ ਹਲਕਾ ਜਿਹਾ ਇਹਨੂੰ ਦਬਾਉਣਾ ਤੇ ਮਸ਼ੀਨ ਸਟਾਰਟ ਹੋ ਜਾਣੀ ਆ।
ਠੀਕ ਹੈ, ਇਹੋ ਜਿਹਾ ਸਿਸਟਮ ਲੱਗਿਆ ਹੋਇਆ ਇਹਦਾ।
ਤਾਂ ਹੀ ਤਾਂ ਸਾਡੇ ਜਿਹੜੇ ਫਾਰਮਰ ਨੇ ਨਾ ਜੀ, R525 ਜਿਹੜਾ ਡੀਜ਼ਲ ਆ, ਜਿਹਨੂੰ ਵੀ ਦਿਖਾਤਾ, ਜਿਹੜਾ ਵੀ ਉਰੇ ਸਾਡੀ ਕੰਪਨੀ 'ਚ ਆਉਂਦਾ, ਜਿਹਨੂੰ ਵੀ ਦਿਖਾਤਾ, ਉਹ ਕਹਿੰਦਾ ਇਹੀ ਲੈਣਾ, ਹੋਰ ਕੋਈ ਲੈਣਾ ਹੀ ਨਹੀਂ ਮਾਡਲ, ਮੈਂ ਇਹੀ ਲੈ ਦੇ ਦਿਓ ਬਸ।
ਹੂੰ ਹੂੰ ਬਾ ਫਿੱਟ ਹੈ ਵੀ। ਤੇ ਕਿੰਨੇ ਕੁ ਕੰਮ ਕਰਦਾ ਜੀ ਇਹ?
ਇਹ ਕੰਮ ਤਾਂ ਜੀ 40-50 ਕਰ ਦਿੰਦਾ।
ਹੂੰ ਹੂੰ ਜੀ।
ਇਹ ਨਾਲ ਟਰਾਲੀ ਚਲਾ ਲਓ, ਸੁੱਕਾ ਵਾਹਨ ਚਲਾ ਲਓ, ਗਿੱਲੇ ਦੇ ਵਿੱਚ ਚਲਾ ਲਓ, ਗੰਨਾ ਗੁੱਡ ਲਓ, ਮਿਰਚਾਂ ਗੁੱਡ ਲਓ, ਜਿਹੜਾ ਕੁਝ ਮਰਜ਼ੀ ਗੁੱਡ ਲਓ ਇਹਦੇ ਨਾਲ ਤਾਂ।
ਹੁਣ ਜ਼ੋਰ ਦਿਖਾਉਂਗੇ ਇੱਕ ਵਾਰੀ ਇਹਦਾ?
ਜ਼ੋਰ ਤਾਂ ਦਿਖਾ ਦਿੰਦੇ ਆ, ਫੇਰ ਚਲਾ ਕੇ ਦਿਖਾਉਣੇ ਆ। ਦੇਖੋ ਜੀ, ਫਾਰਮਰ ਨੇ ਆਹ ਦੱਬਣਾ, ਲੀਵਰ ਦੱਬਣਾ, ਸਟਾਰਟ ਹੋ ਜਾਣਾ ਜੀ।
ਠੀਕ ਹੈ, ਇੱਕ ਹੱਥ ਨਾਲ। ਲਓ ਜੀ।
ਦੇਖੋ ਬਿਲਕੁਲ ਕਾਲੀ ਮਿੱਟੀ ਆ, ਤੱਪੜ ਵਾਹਨ ਆ, ਬਿਲਕੁਲ ਪੱਥਰ ਵਰਗਾ।
ਮੈਂ ਕਹਿੰਦਾ
ਦੇਖੋ ਕਿਵੇਂ ਜੋਤ ਰਿਹਾ। ਇਹੋ ਜਿਹੀ ਮਸ਼ੀਨ ਪੂਰੇ ਹਿੰਦੁਸਤਾਨ ਦੇ ਵਿੱਚ ਨਹੀਂ ਹੈਗੀ।
ਪੱਟ ਕੇ। ਤੇ ਡੂੰਗਾ ਵੀ ਬਹੁਤ ਬਾਹਰ ਹੈ ਜੀ।
ਆਹ ਦੇਖ, ਇੰਨਾ ਡੂੰਘਾ ਵਾਹਣ,
ਅਜੇ ਤਾਂ ਪਹਿਲਾਂ, ਹੁਣ ਦੂਜਾ ਗੇਅਰ ਦੇਖਿਓ ਕੀ ਨਜ਼ਾਰੇ ਦਿੰਦਾ ਆ। ਦੂਜਾ ਗੇਅਰ ਲਾਤਾ ਬਾਈ ਨੇ, ਆਸ਼ੂ ਪੁੱਤ ਨੇ ਮੇਰੇ ਦੂਜਾ ਗੇਅਰ ਲਾਤਾ।
ਕਿਆ ਬਾਤ।
ਪਹਿਲਾਂ ਪਹਿਲੇ ਗੇਅਰ ਦੇ ਵਿੱਚ ਸੀ, ਹੁਣ ਉਹ ਦੂਜਾ ਗੇਅਰ ਲਾਤਾ।
ਮੈਂ ਕਹਿੰਦਾ ਦਬਦਬਾ ਹੈ ਜਮਾ ਮੈਸ਼ੋ ਦੇ Rotavator ਵਾਂਗੂ ਕਰਤਾ, ਜਿਵੇਂ ਆਪਣਾ Tractor ਵਾਲਾ Rotavator ਵਾਹੁੰਦਾ, ਬਿਲਕੁਲ ਉਸੇ ਤਰ੍ਹਾਂ।
ਦੇਖੋ ਹੁਣ, ਦੇਖੋ ਸਹੀ।
ਦਿਖਾ ਦੇ ਪਹਿਲਾ ਲਾਈ, ਪਹਿਲਾ ਪਹਿਲਾ ਪਹਿਲਾ।
ਹੁਣ ਜਾੜੇ ਸੱਤ ਖਾ ਲਈ, ਸੱਤ ਖਾ ਲਈ। ਉਹ ਇੰਜਨ ਦੇ ਵਿੱਚ ਤਾਕਤ ਬਹੁਤ ਆ। ਇਹ ਡੀਜ਼ਲ ਦਾ ਇੰਜਨ ਆ, ਬੰਦ ਨਹੀਂ ਹੋ ਸਕਦਾ, ਚਾਹੇ 10 ਬੰਦੇ ਹੋਰ ਚੜਾ ਲਓ ਉਹਦੇ।
ਲੈ ਜੀ, ਬੰਦ ਬੰਦ ਤਾਂ ਹੁੰਦਾ ਹੀ ਨਹੀਂ।
ਜਿੰਨਾ ਨਾ ਤੁਸੀਂ ਬੰਦੇ ਚੜੇ ਵੇ, ਚਾਹੇ 10 ਬੰਦੇ ਹੋਰ ਚੜਾ ਲਿਓ, ਮਸ਼ੀਨ ਨਹੀਂ ਬੰਦ ਹੁੰਦੀ ਆਪਣੀ।
ਠੀਕ ਹੈ, ਬੰਦ ਨਹੀਂ ਹੁੰਦਾ।
ਮੈਂ ਕਿਹਾ ਜੀ ਜਿੰਨਾ ਮਰਜੀ, ਐਵੇਂ ਨਹੀਂ ਡੀਜ਼ਲ ਨਾਲ ਉਤਾਰਿਆ। ਹੁਣ ਮੇਰੇ ਫਾਰਮਰ ਵੀਰ ਬੜੇ ਖੁਸ਼ ਹੋਣਗੇ ਡੀਜ਼ਲ ਦੀ ਮਸ਼ੀਨ ਦੇ ਕੇ। ਇਹਦੇ ਨਾਲ ਸਭ ਤੋਂ ਬੜੀ ਗੱਲ ਹੋਰ ਆ, ਇਹਦੇ ਵਿੱਚ ਨਾ ਸਪੈਸ਼ਲ ਅਸੀਂ ਐਮਰਜੈਂਸੀ ਸਵਿਚ ਲਗਾਤਾ।
2-3 ਮਿੰਟ।
ਆਹ ਦੇਖੋ, ਇਹਨੂੰ ਹਲਕਾ ਜਿਹਾ ਤੁਸੀਂ ਦੱਬੋਗੇ, ਇਹਨੇ ਮਸ਼ੀਨ ਬੰਦ ਹੋ ਜਾਣੀ ਆ।
ਠੀਕ ਆ,
ਇਹ ਦੇਖੋ, ਬੰਦ ਹੋ ਗਈ।
ਠੀਕ ਹੈ। ਜੇ ਬੰਦ ਕਰਨੀ ਆ, ਹਾਂ,
ਸਾਹਮਣੇ ਕੋਈ ਚੀਜ਼ ਆ ਗਈ, ਚੱਲ ਰਹੀ ਹੈ ਮਸ਼ੀਨ, ਤੁਸੀਂ ਆਹ ਦੱਬ ਦਿਓ, ਬੰਦ ਹੋ ਜਾਣੀ ਹੈ ਮਸ਼ੀਨ।
ਬਸ ਇੱਕ ਨਾਲ ਹੀ,
ਬਿਲਕੁਲ, ਇਹਨੂੰ ਐਮਰਜੈਂਸੀ ਸਵਿਚ ਕਹਿੰਦੇ ਨੇ।
ਇੱਕ ਬਟਨ ਨਾਲ ਹੀ ਬੰਦ।
ਇੱਕ ਬਟਨ ਨਾਲ ਹੀ ਬੰਦ ਹੋ ਜਾਣੀ ਆ।
ਕਿਆ ਬਾਤ ਆ, 2-3 ਮਿੰਟਾਂ ਦੇ ਵਿੱਚ ਹੀ ਬਹੁਤ ਜ਼ਿਆਦਾ ਜਗ੍ਹਾ ਵਾਹਤੀ। ਇਹ ਮੈਨੂੰ ਲੱਗਦਾ ਘੰਟੇ ਇੱਕ ਚ ਕਿੱਲਾ ਕੱਢ ਦੂਗਾ।
ਆਰਾਮ ਨਾਲ, ਆਰਾਮ ਨਾਲ।
ਹਾਂ, ਬੰਦਾ ਹਿੰਮਤੀ ਹੋਵੇ ਬਸ
ਨਾਲੇ ਨਾ ਸਭ ਤੋਂ ਬੜੀ ਗੱਲ ਹੈ, ਡੀਜ਼ਲ ਦਾ ਹੋਣ ਕਰਕੇ ਸਸਤਾ ਬਹੁਤ ਆ, ਨਾ ਇਹਦੀ ਮੇਨਟੇਨੈਂਸ ਹੈ, ਟਰਬਲ ਫ੍ਰੀ ਹੈ ਇਹ।
ਜੀ। ਲਓ ਜੀ, ਗੰਨੇ ਵਾਲੇ ਵਾਹਣ ਦੇ ਵਿੱਚ ਚਲਾ ਕੇ ਦਿਖਾਉਣਾ। ਇਹ ਵੀ ਬਿਲਕੁਲ ਤੱਪੜ ਪਿਆ ਜੀ ਵਾਹਣ ਬਾਹਰ।
ਬਿਲਕੁਲ ਦੇਖੋ ਜੀ, ਗੰਨੇ ਦੇ ਵਿੱਚ ਮੇਰੇ ਫਾਰਮਰ ਵੀਰ ਨੇ ਜਤਾਈ ਕਰਨੀ ਆ, ਆਰਾਮ ਨਾਲ ਚੱਲੂਗਾ, ਕੋਈ ਇਹਦੇ ਵਿੱਚ ਵਾਈਬ੍ਰੇਸ਼ਨ ਨਹੀਂ ਹੋਣੀ, ਜਿਵੇਂ ਮਰਜ਼ੀ ਕਰੀ ਚੱਲੋ।
ਹਾਂ ਹਾਂ ਕੌਣ?
ਕਿਉਂਕਿ ਜਿਹੜਾ ਡੀਜ਼ਲ ਦਾ ਇੰਜਨ ਹੁੰਦਾ ਨਾ ਜੀ, ਇਹ ਬੜਾ ਸ਼ੁੱਧ ਹੁੰਦਾ ਵਾ।
ਹਾਂਜੀ, ਹਾਂ
ਇਹ ਪੈਟਰੋਲ ਨਾਲੋਂ ਇਹਦੇ ਵਿੱਚ ਤਾਕਤ ਵੀ ਜ਼ਿਆਦਾ ਹੁੰਦੀ ਆ ਤੇ ਗੜਾਈ ਵੀ ਡੂੰਘਾ ਡੂੰਘਾ ਡੂੰਘਾਈ ਕਰਦਾ ਜਾਂਦਾ, ਤਕਰੀਬਨ ਬਿਲਕੁਲ 8-10 ਇੰਚ ਆਰਾਮ ਨਾਲ ਕਰਦਾ ਜਾਊਗਾ।
ਹਾਂ, ਉਹ ਤਾਂ ਮਿੱਟੀ ਉਹ ਦੱਸਦੀ ਹੈ ਜੀ। ਹੂੰ
ਜਿੰਨਾ ਮਰਜ਼ੀ ਇਹਦੇ ਵਿੱਚ ਖਪਤਵਾਰ ਹੋਵੇ, ਇਹਨੇ ਕੱਢਦਾ ਹੀ ਜਾਣਾ ਤੇ ਬਿਲਕੁਲ ਸਿੱਧਾ ਚੱਲੂਗਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੋਣੀ ਹੈਗੀ।
ਹੂੰ, ਠੀਕ ਹੈ। ਹਾਂ, ਡੂੰਘਾ ਵੀ ਬਹੁਤ ਬਾਹਰ ਹੈ ਜੀ।
ਦੇਖੋ, ਨਾਲੇ ਮਿੱਟੀ ਵੀ ਦੇਖੋ ਬਿਲਕੁਲ ਕਾਲੀ ਆ ਜਿਹਦੇ ਵਿੱਚ ਇਹ ਚੱਲ ਰਿਹਾ।
ਡਾਕਰ ਜ਼ਮੀਨ ਹੈ ਜਮਾ। ਦੇਖੋ ਜੀ, ਕਿਆ ਬਾਤ ਹੈ। ਇਹ ਇੰਨੀ ਜ਼ਿਆਦਾ ਮਿੱਟੀ ਇਹੀ ਪਲਾ ਲਾਉਂਦਾ, ਹੋਰ ਕੋਈ Rotavator ਤੇ ਪਹਿਲਾਂ ਵੀ ਵੀਡੀਓ ਕੀਤੀਆਂ ਨੇ, ਇਸ ਤਰ੍ਹਾਂ ਮਿੱਟੀ ਨਹੀਂ ਲੱਗਦੀ ਜੀ। ਪਰ
ਇਹ ਨਹੀਂ ਸਪੈਸ਼ਲ ਪਲਾਉ ਆ, ਇਹ ਡੀਜ਼ਲ ਦਾ ਹੋਣ ਕਰਕੇ ਇਹਦੇ ਵਿੱਚ ਤਾਕਤ ਹੀ ਬਹੁਤ ਆ ਭਰਾ ਜੀ।
ਤਾਕਤ ਹੀ ਬਹੁਤ ਹੈ ਵੀ ਅੱਗੇ ਪੱਟਦਾ ਹੀ ਤੁਰਿਆ ਜਾਂਦਾ ਤਾਂ।
ਦੇਖੋ ਦੇਖੋ, ਬਿਲਕੁਲ ਪਲੇਨ ਸੀਗਾ, ਕਿੰਨੀ ਜ਼ਬਰਦਸਤ ਮਿੱਟੀ ਲਗਾਤੀ ਇਹਨੇ। ਦੇਖੋ, ਜਿਵੇਂ ਮਰਜ਼ੀ ਹੁਣ ਪਾਣੀ ਦੇਈ ਚੱਲੋ ਗੰਨੇ ਨੂੰ।
ਹਾਂ, ਹੁਣ ਇਹ ਖਾਲੀਆਂ 'ਚ ਪਾਣੀ ਜਿਵੇਂ ਮਰਜ਼ੀ ਤੁਰਿਆ।
ਦੇਖੋ, ਗੰਨਾ ਹੋਵੇ, ਸਬਜ਼ੀ ਹੋਵੇ, ਟਮਾਟਰ ਲਾਏ ਹੋਣ, ਬੈਂਗਣ ਲਾਏ ਹੋਣ, ਜਿੱਥੇ ਮਰਜ਼ੀ ਲੈ ਜਾਓ, ਇਹਨੂੰ ਤਾਂ ਨਜ਼ਾਰਾ ਹੀ ਦੇਈ ਜਾਊਗਾ ਇਹ।
ਹਾਂਜੀ, ਕੁਛ ਵੀ ਹੋਵੇ। ਹਾਂ, ਪੂਰਾ ਵਧੀਆ ਬਾਹਰ ਨਾਲੇ ਡੂੰਘਾ।
ਦੇਖੋ, ਮੈਨੂੰ ਨਹੀਂ ਲੱਗਦਾ ਇਹ ਕੋਈ ਹੋਰ ਮਸ਼ੀਨ ਇੰਨਾ ਡੂੰਘਾ ਵਾਹਦੂਗੀ ਤੇ ਇਹਦਾ ਸਿੱਧਾ ਲੈ ਜਾਊਗੀ ਕੋਈ।
ਤੇ ਸਮੂਥ ਵੀ ਬਹੁਤ ਚੱਲਦਾ ਜੀ ਡੀਜ਼ਲ।
ਸਮੂਹ ਡੀਜ਼ਲ ਦਾ ਇੰਜਨ ਆ ਵੀਰੇ, 7.5 HP ਦਾ। ਤੇਲ ਇਹਨੇ ਖਾਣਾ ਹੀ ਨਹੀਂ ਹੈਗਾ, ਮਾਤਰ ਅੱਧਾ ਲੀਟਰ ਘੰਟੇ ਦਾ ਖਾਣਾ, ਅੱਧਾ ਲੀਟਰ, ਜਿੰਨਾ ਮਰਜ਼ੀ ਕੰਮ ਕਰੀ ਜਾਈਓ ਇਹਦੇ ਨਾਲ।
ਬਸ ਅੱਧਾ ਲੀਟਰ ਹੀ, ਅੱਧੇ ਲੀਟਰ ਦੇ ਨਾਲ 1 ਘੰਟਾ ਕੱਢੂ ਇਹ ਵੀ। ਸਾਰਾ ਦਿਨ ਚਲਾਈ ਜਾਈਏ, 5-6 ਲੀਟਰ ਤੇਲ ਹੀ ਖਾਣਾ ਸਾਰੀ ਦਿਹਾੜੀ 'ਚ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਕੰਮ ਇਹ 100 ਬੰਦੇ ਜਿੰਨਾ ਕਰ।
ਮੈਂ ਕਹਿੰਦਾ ਜੀ ਇਹ 100 ਕੀ 200 ਬੰਦੇ ਜਿੰਨਾ ਕੰਮ ਕਰ ਦੂਗਾ ਭਰਾ ਮੇਰੇ।
ਹਾਂ, ਇਹ ਤਾਂ ਬਹੁਤ ਜ਼ਿਆਦਾ, ਇੱਕ ਬੰਦਾ ਨਹੀਂ 1.5 ਘੰਟਾ ਲਾਉਂਦਾ ਇੱਕ ਖਾਲੀ ਕੱਢਣ ਤੇ, ਇਹਨੂੰ ਮਿੰਟ ਹੀ 2 ਲੱਗਦੇ ਨੇ ਸਾਰੇ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਮਿੱਟੀ ਵੀ ਲਾਉਂਦਾ ਜੀ ਇਹ।
ਇਹ ਪਲਾਉ ਲਗਾਤਾ, ਇਹ ਵੀ ਆਪਾਂ ਨੇ ਨਾ ਸਪੈਸ਼ਲ ਤਿਆਰ ਕੀਤਾ ਟਾਇਰ ਵਾਲਾ, ਤਾਂ ਕਿ ਨਾ ਕਈ ਜੇ ਟਾਇਰ ਪਿੱਛੇ ਨਾ ਲੱਗਿਆ ਹੁੰਦਾ ਨਾ, ਇੰਨੀ ਮਿੱਟੀ ਨਹੀਂ ਲਾ ਸਕਦਾ ਸੀਗਾ ਜਿੰਨੀ ਹੁਣ ਮਿੱਟੀ ਲਾ ਰਿਹਾ।
ਹੂੰ ਜੀ, ਠੀਕ ਹੈ, ਉਹ
ਇਹ ਤਾਂ ਮੇਰੇ ਨਾ ਇੱਕ ਫਾਰਮਰ ਆਏ ਸੀਗੇ ਤਰਨ ਤਾਰਨ ਤੋਂ, ਉਹਨਾਂ ਨੇ ਗੰਨਾ ਬਹੁਤ ਬੀਜਿਆ ਹੋਇਆ ਸੀਗਾ।
ਠੀਕ ਹੈ ਜੀ। ਹੂੰ
ਉਹਨਾਂ ਨੇ ਮੈਨੂੰ ਦੱਸਿਆ, ਕਹਿੰਦੇ ਯਾਰ ਤੁਸੀਂ ਨਾ ਜੇ ਪਿੱਛੇ ਛੋਟਾ ਜਿਹਾ ਟਾਇਰ ਲਾ ਦੋ, ਉਹ ਦੱਸ ਗਏ, ਅਸੀਂ ਟਾਇਰ ਲਾਤਾ ਤੇ ਅਸੀਂ ਪੂਰਾ ਕਾਮਯਾਬ ਕਰ ਲਿਆ।
ਹੂੰ ਹਾਂ,
ਦੇਖੋ ਹੁਣ ਕਿੰਨੀ ਜ਼ਬਰਦਸਤ ਮਿੱਟੀ ਲਾ ਰਿਹਾ।
ਇਹ ਫਾਰਮਰ ਦੇ ਫੀਡਬੈਕ ਤੋਂ ਹੀ ਬਣਾਈ ਆਈ ਸੀ।
ਦੇਖੇ, ਮੈਨੂੰ ਤਾਂ ਇੰਨਾ ਪਤਾ ਨਹੀਂ ਹੈਗਾ, ਜਿਵੇਂ ਮੇਰੇ ਫਾਰਮਰ ਦੱਸਦੇ ਨੇ ਉਵੇਂ ਅਸੀਂ ਕਰ ਲੈਂਦੇ ਆ।
ਹਾਂ, ਤੇ ਸਿਰਾ ਹੋ ਗਿਆ ਜਮਾ ਹੁਣ।
ਆਹ ਦੇਖੋ ਕਿੰਨੀ ਜ਼ਬਰਦਸਤ ਮਿੱਟੀ ਆ, ਦੇਖੋ ਕਿੰਨੀ ਜ਼ਬਰਦਸਤ ਮਿੱਟੀ ਲਗਾਈ ਆ।
ਬਿਲਕੁਲ ਜੀ। ਤੇ ਇਹਨੇ ਤਾਂ ਸਵਾਦ ਲਿਆ ਤਾ ਜੀ, ਬਹੁਤ ਸੋਹਣਾ ਕੰਮ ਕਰਦਾ। ਤੇ ਜਿਹੜਾ ਇੱਕ ਚੇਤਕ ਪਿਆ ਨਾਲ, ਚੇਤਕ ਕੀ ਕਰੂਗਾ?
ਜਿਹੜਾ ਚੇਤਕ ਆ ਉਹ ਪੈਟਰੋਲ ਦਾ, ਕਈ ਫਾਰਮਰ ਸਾਡੇ ਪੈਟਰੋਲ ਨੂੰ ਲਾਈਕ ਕਰਦੇ ਨੇ, ਉਹ ਅਸੀਂ ਨਾ ਨਵਾਂ ਹੀ ਤਿਆਰ ਕੀਤਾ ਵਾ 4 HP ਦੇ ਵਿੱਚ, 105 cc ਦੇ ਵਿੱਚ ਆ।
ਹੂੰ ਹੂੰ 105 cc।
ਬਿਲਕੁਲ ਬਿਲਕੁਲ। ਉਹ ਮੇਨ ਨਾ ਲਾਈਨਦਾਰ ਫਸਲਾਂ ਦੀ ਗੁਡਾਈ ਕਰਨ ਤੇ ਮਿੱਟੀ ਲਾਉਣ ਦੇ ਕੰਮ ਆਉਂਦਾ। ਉਹ ਵੀ ਮੈਂ ਤੁਹਾਨੂੰ ਚਲਾ ਕੇ ਦਿਖਾ ਦਿੰਦਾ ਕਿੱਦਾਂ ਚੱਲੂਗਾ।
ਹਾਂ, ਕਿਆ ਬਾਤ ਹੈ। ਇਹ ਕਿਹੜਾ ਇੰਜਨ ਹੈ ਜੀ ਇਹਦੇ ਵਿੱਚ?
ਇਹ ਵੀ ਆਪਣਾ 105 cc ਦਾ 4 HP ਦਾ ਇੰਜਨ ਲੱਗਿਆ ਹੋਇਆ।
ਕੈ ਸਟ੍ਰੋਕ ਹੈ ਜੀ ਇਹ?
ਇਹ 4 ਸਟ੍ਰੋਕ ਇੰਜਨ ਆ ਬੇਟੇ।
4 ਸਟ੍ਰੋਕ, 4 HP।
ਹਾਂ ਹਾਂ, ਤਾਂ ਹੀ ਇਹ ਇੰਨਾ ਡੂੰਘਾ ਪੱਟੀ ਜਾਂਦਾ। ਜੇ 2 ਸਟ੍ਰੋਕ, ਉਹ ਤਾਂ ਹੀ ਪਤਾ ਕੀ ਆ, ਜੇ 2 ਸਟ੍ਰੋਕ ਹੁੰਦਾ ਫਿਰ ਇੰਨਾ ਡੂੰਘਾ ਨਹੀਂ ਪੱਟਣਾ ਸੀਗਾ।
ਇਹ ਚੱਕਰ ਬਹੁਤ ਜ਼ਿਆਦਾ ਨੇ ਜੀ ਇਹਦੇ। ਹਾਂ, ਜ਼ੋਰ ਬਹੁਤ ਲਾਉਂਦਾ।
ਇਹ 4 ਸਟ੍ਰੋਕ ਇੰਜਨ ਆ, ਦੇਖ ਬਿਲਕੁਲ ਜ਼ੋਰ ਲਾਉਂਦਾ। ਦੇਖੋ ਕਿੰਨਾ ਘਾਹ ਫੂਸ ਹੋਇਆ ਹੋਇਆ ਸੀਗਾ, ਵਿੱਚ ਹੀ ਮਿਕਸ ਕਰਦਾ ਹੁੰਦਾ ਜਾਂਦਾ।
ਹੂੰ ਹੂੰ ਬਿਲਕੁਲ, ਇਹਦਾ ਮਧਾਣੀ ਵਾਂਗੂ ਰਿੜਕਦਾ ਜਾਂਦਾ ਮਿੱਟੀ ਨੂੰ।
ਦੇਖੋ ਧਿਆਨ ਨਾਲ ਦੇਖੋ ਕਿੰਨੀ ਡੂੰਘਾਈ ਕਰ ਰਿਹਾ।
ਦੇਖੋ ਚੱਕਰ ਦੇਖੋ, ਜਿਵੇਂ ਦੇਖਣ ਨੂੰ ਛੋਟਾ ਜਿਹਾ ਲੱਗਦਾ ਇਹਦੇ, ਪਰ ਜ਼ੋਰ ਬਹੁਤ ਆ ਇਹਦੇ।
ਉਹ ਚੇਤਕ ਮਾਡਲ ਆ ਸਾਡਾ, ਬੜਾ ਪਪੂਲਰ ਆ, ਬਹੁਤ ਫਾਰਮਰ ਲੈਂਦੇ ਨੇ ਇਹ।
ਇਹ
ਲਾਈਨ ਲਾ ਕੇ ਵੇਚਦਾ, ਜਿਵੇਂ ਮੂੰਗਫਲੀ ਦੇ ਦਾਣੇ ਵੇਚਦੇ ਹੁੰਦੇ ਨੇ ਨਾ, ਐਂ ਵੇਚਦਾ ਸਾਡਾ ਇਹ।
ਹਾਂ, ਚੇਤਕ ਸਕੂਟਰ ਵਾਂਗੂ ਗਾਹੀ ਪਾਉਂਦਾ ਤੁਰਿਆ ਜਾਂਦਾ।
ਬਿਲਕੁਲ ਜੀ, ਉਵੇਂ ਹੀ ਚੱਲਦਾ ਇਹ।
ਵਾਈਡ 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 ਚੱਕ ਦੇ ਫੱਟੇ। ਹਾਂ, ਮਿੱਟੀ ਲਾਉਣ ਦਾ ਕੰਮ ਵੀ ਕਰੂਗਾ ਜੀ ਇਹ।
ਬਿਲਕੁਲ ਉਵੇਂ ਨਾ ਇਹਦੇ ਵਿੱਚ ਇੱਕ ਸਾਡੇ ਕੋਲ ਸਪੈਸ਼ਲ ਅਸੀਂ ਫਾਈਬਰ ਦਾ ਪਲਾਉ ਬਣਾਇਆ, ਉਹ ਪ੍ਰੋਪਰ ਮਿੱਟੀ ਲਾਉਣ ਦਾ ਕੰਮ ਕਰੂਗਾ। ਉਹ ਮੈਂ ਹੁਣੀ ਤੁਹਾਨੂੰ ਲਾ ਕੇ ਦਿਖਾਉ।
ਫਿਰ ਲਾ ਕੇ ਦਿਖਾਓ ਜੀ। ਚੱਲਦਾ, ਕਿਆ ਬਾਤ ਹੈ, ਜ਼ਬਰਦਸਤ। ਬਿਲਕੁਲ ਗਿੱਲੀ ਮਿੱਟੀ ਆ, ਤਾਂ ਵੀ ਲਾਉਂਦਾ ਤੁਰਿਆ ਜਾਂਦਾ।
ਇਹ ਪਤਾ ਕੀ ਗੱਲ ਹੈ, ਇੱਕ ਤਾਂ ਇਹਦੀ ਪਾਵਰ ਜ਼ਿਆਦਾ 105 ਸੀਸੀ ਦਾ, ਤੇ ਜਿਹੜਾ ਪਲੋ ਆ ਨਾ ਪਲਾਸਟਿਕ ਦਾ, ਫਾਈਬਰ ਦਾ ਸਪੈਸ਼ਲ ਤਿਆਰ ਕੀਤਾ।
ਹਾਂ ਠੀਕ ਹੈ ਜੀ।
ਉਹ ਜਿਹੜਾ ਪਲੋ ਆ ਜੇ ਲੋਹੇ ਦਾ ਹੁੰਦਾ ਫੇਰ ਨਹੀਂ ਇੰਨੀ ਮਿੱਟੀ ਲਾਉਣੀ ਸੀਗੀ, ਇਹ ਫਾਈਬਰ ਦਾ ਪਲੋ ਹੋਣ ਕਰਕੇ ਇੰਨੀ ਜ਼ਬਰਦਸਤ ਮਿੱਟੀ ਲਾ ਰਿਹਾ।
ਹਾਂ, ਇਹ ਤਾਂ ਮੈਂ ਕਹਿਣਾ ਚਿਣਕੇ ਧਰਤੀ ਇਹਨੇ ਖਾਲੀ ਪਲਾਸਟਰ ਹੀ ਕਰਤਾ ਜੀ।
ਇਹਦੀ ਨਾ ਆਪਾਂ ਨੂੰ R&D ਇਹ 3-4 ਸਾਲ ਲੱਗੇ ਸਾਨੂੰ, ਬੜੀ ਮਿਹਨਤ ਨਾਲ ਬਣਾਇਆ ਇਹ।
ਜੀ, ਤੇ ਅੱਜ ਨਤੀਜਾ ਵੀ ਬਹੁਤ।
ਅਸੀਂ ਜਿਹੜਾ ਫਾਈਬਰ ਦਾ ਪਲੋ ਬਣਾਇਆ, ਦੇਖੋ ਇੰਨੀ ਮਿੱਟੀ ਤਕੜੀ ਕੋਈ ਵੀ ਮਸ਼ੀਨ ਨਹੀਂ ਲਗਾ ਸਕਦੀ ਹੈਗੀ। ਦੇਖੋ ਤੁਸੀਂ,
ਹਾਂ, ਪਲਾਸਟਰ ਕਰਕੇ ਧਰਤਾ ਜੀ ਇਹਨੇ ਜਮਾ। ਕਲਟੀਵੇਟਰ ਤੇ ਜ਼ੋਰ ਦੇਖਦੇ ਆ ਇਹਦਾ ਕਿੰਨਾ ਕੁ ਹੈ।
ਦੇਖੋ ਕਿੰਨਾ ਜ਼ਬਰਦਸਤ cultivator ਚੱਲ ਰਿਹਾ। ਦੇਖੋ ਮਸ਼ੀਨ ਦੀ ਤਾਕਤ ਦੇਖੋ ਭਰਾ ਜੀ ਤੁਸੀਂ।
ਹਲ ਵੀ ਖਿੱਚ ਲੈ, ਖਿੱਚੀ ਜਾਂਦਾ ਇੰਨਾ ਵਜਨ ਵੀ। ਮੈਨੂੰ ਐ ਸੀ ਵੀ ਬੰਦ ਹੋ ਜਾਊਗਾ।
ਉਹ ਡੀਜ਼ਲ ਦੇ ਵਿੱਚ ਤਾਕਤ ਬਹੁਤ ਜ਼ਿਆਦਾ ਹੁੰਦੀ ਆ, ਇਸ ਤਰੀਕੇ ਨਾਲ ਇਹ ਇਦਾਂ ਚੱਲ ਰਿਹਾ ਭਰਾ ਜੀ। ਦੇਖੋ ਤੁਸੀਂ,
ਡੀਜ਼ਲ ਇੰਜਨ ਦੀ ਤਾਂ ਹੀ ਕਹਿੰਦੇ ਨੇ ਕੋਈ ਰੀਸ ਨਹੀਂ। ਬਿਲਕੁਲ Tractor ਵਾਲਾ ਕੰਮ ਹੀ ਹੈ ਤਾਂ cultivator, Rotavator.
ਔਰ Tractor ਤੋਂ ਵੀ ਅੱਗੇ ਕਰਤਾ ਉਹਨੇ, ਕਿਉਂਕਿ ਇੰਜਨ ਇਹਨੂੰ ਸਪੈਸ਼ਲ ਸਾਡਾ ਸਿੰਗਲ ਸਿਲੰਡਰ ਆਇਸ਼ਰ ਦਾ ਲੱਗਿਆ ਹੋਇਆ।
ਤੇ ਜਿਵੇਂ ਕੰਮ ਵਾਲਾ ਤਾਂ ਨਜ਼ਾਰਾ ਬੰਨਤਾ ਜੀ, ਕਿੰਨੇ ਕੰਮ ਕਰਦੇ ਆ ਨੇ ਮਸ਼ੀਨਾਂ। ਇਹ ਵੀ ਇਹਦੇ ਪਿੱਛੇ ਵੀ cultivator ਪੈ ਜਾਂਦਾ।
ਹਾਂ, ਇਹਦੇ ਪਿੱਛੇ ਵੀ cultivator ਪੈ ਜਾਂਦਾ, ਲੇਬਲਰ ਪੈ ਜਾਂਦਾ, ਜਿਹੜਾ ਕੋਈ ਮਰਜ਼ੀ ਲਾ ਲਓ।
ਠੀਕ ਹੈ, ਜਿਹੜਾ ਕੁਛ ਮਰਜ਼ੀ ਲਾ ਲਓ, 20-20 ਪਲੱਸ ਕੰਮ ਕਰਦੀਆਂ ਨੇ। ਇਹਨਾਂ ਦਾ ਅਸਲ 'ਚ ਗਿਣਤੀ ਓ ਨਹੀਂ ਹੈਗੀ ਵੀ ਕਿੰਨੇ ਕੰਮ ਕਰਦੀਆਂ ਨੇ।
ਇਹ ਤਾਂ ਜੀ ਜਿਹੜਾ ਫਾਰਮਰ ਲੈ ਜਾਂਦਾ ਨਾ, ਉਹਨੂੰ ਪਤਾ ਕਿੰਨਾ ਕੁ ਸੁੱਖ ਪੈ ਜਾਂਦਾ ਇਹਦਾ।
ਬਿਲਕੁਲ ਜੀ।
ਹਾਂਜੀ,
ਤੇ ਰੇਟ ਦੀ ਗੱਲ ਕਰੀਏ ਤਾਂ ਰੇਟ ਦੱਸੋ ਜੀ ਇੱਕ ਵਾਰੀ ਇਹਨਾਂ ਦੇ।
ਰੇਟ ਜਿਹੜਾ ਇਹ ਸਾਡਾ 4 HP ਦਾ 105 cc Chetak model ਆ, ਇਹਦਾ ਜਿਹੜਾ ਰੇਟ ਆ 30,000 ਰੁਪਈਆ।
30,000।
ਇਹਦੇ ਨਾਲ 16 ਬਲੇਡ ਦੀ ਰੋਟਰੀ ਤੇ ਨਾਲ ਇੱਕ ਅਸੀਂ cultivator ਜਾਂ ਡਬਲ ਪਲੋ ਨਾਲ ਦੇ ਦਿਆਂਗੇ, ਇੱਕ ਚੀਜ਼ ਫ੍ਰੀ ਦੇ ਦਿਆਂਗੇ।
ਠੀਕ ਹੈ ਜੀ, ਠੀਕ ਠੀਕ। ਇਹ ਜਿਹੜਾ ਚੇਤਕ ਮਾਡਲ ਹੈ ਜੀ, ਇਹ ਵੀ ਸਾਰੇ ਕੰਮ ਕਰਦਾ, ਬਲਾ ਵਗੈਰਾ
ਇਹ ਵੀ ਸਾਰੇ ਕੰਮ ਕਰ ਦਿੰਦਾ, ਚਾਹੇ ਬਿਲਕੁਲ ਪਲੋ ਵਗੈਰਾ। ਇਹਦੇ ਨਾਲ ਨਾ ਟਰੋਲੀ ਵਗੈਰਾ ਨਹੀਂ ਚੱਲ ਸਕਦੀ ਹੈਗੀ।
ਬਾਕੀ ਸਭ ਕੁਝ।
ਬਾਕੀ ਦੇਖੇ ਇੱਕ ਵਾਟਰ ਪੰਪ ਤੇ ਸਪਰੇਅ ਪੰਪ ਨਹੀਂ ਚੱਲ ਸਕਦਾ। ਬਾਕੀ ਜਿਵੇਂ ਕਲਟੀਵੇਸ਼ਨ ਦਾ, ਗਡਾਈ ਦਾ ਕੰਮ ਹੋਇਆ, ਮਿੱਟੀ ਲਾਉਣ ਦਾ ਕੰਮ, ਲੇਬਲਿੰਗ ਦਾ ਕੰਮ, ਉਹ ਸਾਰੇ ਕਰ ਦਿੰਦਾ।
ਸਾਰੇ A to Z ਕੰਮ ਹੀ ਕਰਦਾ।
ਕਿਉਂਕਿ ਇਹਦੇ ਵਿੱਚ ਨਾ ਪੀਟੀਓ ਸ਼ਾਫਟ ਨਹੀਂ ਹੈਗੀ, ਤੇ ਇਹਦੇ ਵਿੱਚ ਪੀਟੀਓ ਸ਼ਾਫਟ ਹੁੰਦੀ ਹੈ, ਇਹਦੇ ਨਾਲ ਵਾਟਰ ਪੰਪ ਵੀ ਚੱਲ ਜਾਂਦਾ।
ਜੀ,
ਟਰਾਲੀ ਤੁਹਾਨੂੰ ਚਲਾ ਕੇ ਦਿਖਾ ਦੀ, 1 ਟਨ ਵਜਨ ਲੈ ਕੇ ਜਾਂਦੀ ਹੈ ਆਪਣੀ।
ਇਹ ਟਰਾਲੀ ਜੀ।
ਬਿਲਕੁਲ ਜੀ ਬਿਲਕੁਲ। ਤੇ ਇਹਦੇ ਨਾਲ ਆਪਾਂ ਇਹ ਵਾਟਰ ਪੰਪ ਵੀ ਲਾ, ਪਾਣੀ ਜਿੰਨਾ ਮਰਜ਼ੀ ਕੱਢੀ ਜਾਓ। ਕਈ ਫਾਰਮਰਾਂ ਨੇ ਟਿਊਬਵੈਲਾਂ 'ਚੋਂ ਪਾਣੀ ਕੱਢਣਾ ਹੁੰਦਾ, ਨਹਿਰ 'ਚੋਂ ਪਾਣੀ ਕੱਢ, ਤਲਾਬ 'ਚੋਂ ਪਾਣੀ ਆਰਾਮ ਨਾਲ ਕੱਢੀ ਜਾਂਦਾ ਵੀਰੇ।
ਜੀ।
ਹਾਂ,
ਤੇ ਇਹਦੇ ਬਾਕੀ ਸਾਰਾ ਕੁਝ cultivator ਵਗੈਰਾ ਚੱਲੀ ਜਾਂਦਾ ਜੀ।
ਜਿਹੜਾ ਕੋਈ ਮਰਜ਼ੀ ਚਲਾ ਲਓ ਇਹਦੇ ਨਾਲ।
ਤੇ ਇਹਦਾ ਕੀ ਰੇਟ ਹੈ?
ਇਹ 4 ਸਟ੍ਰੋਕ ਦਾ ਆਪਣਾ 4 HP 105 cc ਦਾ, ਇਹਦੀ ਕੀਮਤ ਆ 30,000 ਰੁਪਈਆ। ਇਹਦੇ ਨਾਲ ਆਪਾਂ 16 ਬਲੇਡ ਦੀ ਰੋਟਰੀ ਤਾਂ ਦਵਾਂਗੇ ਹੀ ਦਵਾਂਗੇ, ਇੱਕ ਅਟੈਚਮੈਂਟ ਫਾਰਮ ਵਾਈਜ਼ ਜਿਹੜੀ ਮਰਜ਼ੀ ਫ੍ਰੀ ਲੈ ਸਕਦਾ, ਜਿਹੜੇ ਫਾਰਮਰ ਕਹੂਗਾ ਦੇ ਦਿਆਂਗੇ ਆਪਾਂ ਜੀ।
ਜੀ, ਇੱਕ ਅਟੈਚਮੈਂਟ ਜਿਹੜੀ ਮਰਜ਼ੀ ਉਹੀ ਦੇ ਦੇਣਗੇ। ਤੇ ਇਹ ਜਿਹੜਾ ਵੱਡਾ ਜੀ ਡੀਜ਼ਲ ਇੰਜਨ ਪ੍ਰੋ ਕਿੰਗ।
ਇਹ ਜਿਹੜਾ R500, ਹਾਂ, ਜਿਹੜਾ ਇਹ ਆਪਣਾ R525 model ਆ, 7.5 HP ਦਾ ਡੀਜ਼ਲ ਇੰਜਨ ਆ, ਇਹ ਆਪਣਾ ਹੈਗਾ 55,000 ਦਾ। ਬਿਲਕੁਲ, ਇਹਦੇ ਨਾਲ 32 ਬਲੇਡ ਦੀ ਰੋਟਰੀ ਜਾਊਗੀ, ਉਹਨੂੰ ਛੋਟਾ ਬੜਾ ਕਰ ਸਕਦੇ ਹਾਂ ਆਪਾਂ, ਠੀਕ ਹੈ ਨਾ।
55,000 ਦਾ ਓਨਲੀ ਜੀ।
ਤੇ ਇਹਦੇ ਨਾਲ ਇੱਕ ਡਬਲ ਪਲੋ, ਜਿਵੇਂ ਆ ਜਿਹੜਾ ਸਪੈਸ਼ਲ ਅਸੀਂ ਟਾਇਰ ਵਾਲਾ ਦਿਖਾਇਆ ਸੀਗਾ, ਹਾਂ, ਇੱਕ ਨਾਲ cultivator ਹੱਲ ਜਿਹੜੇ ਐਡਜਸਟ ਵਾਲੇ ਅਸੀਂ ਉਹ ਨਾਲ ਦੇ ਦੇਵਾਂਗੇ ਅਸੀਂ।
ਇਹ ਵੀ ਮਿਲੂਗਾ, ਉਹ ਵੀ ਦੇ ਦੋਗੇ, ਉਹ ਵੀ ਨਾਲ ਹੀ ਮਿਲ ਜਾਣਗੇ। ਤੇ ਬਾਕੀ Rotavator ਤਾਂ ਮਿਲਣਾ ਹੀ ਮਿਲਣਾ ਜੀ।
ਉਹ ਤਾਂ ਮਿਲਣਾ ਹੀ ਮਿਲਣਾ ਜੀ, ਉਹ ਤਾਂ ਮਿਲਣੀ ਮਿਲਣੇ, ਟਾਇਰਾਂ ਬਿਨਾਂ ਕਿਵੇਂ ਚੱਲੂਗਾ ਜੀ।
ਤੇ ਟਾਇਰ ਵੀ ਠੀਕ ਹੈ।
ਹਾਂਜੀ,
ਤੇ ਇਹਦੇ ਵਿੱਚੋਂ ਕੋਈ ਛੋਟ ਮਾਨ ਤਾਨ ਕਿੰਨਾ ਕਰ ਦੋਗੇ?
ਉਹ ਪੁੱਤਰ ਡਿਸਕਾਊਂਟ ਰੇਟ ਤਾਂ ਪਹਿਲਾਂ ਹੀ ਬਹੁਤ ਘੱਟ ਰੱਖਿਆ।
ਥੋੜਾ ਬਹੁਤਾ ਫੇਰ ਵੀ ਫਾਰਮਰ।
ਚਲੋ ਆਪਾਂ ਕਿਸੇ ਨੂੰ ਨਿਰਾਸ਼ ਨਹੀਂ ਕਰਦੇ ਹੈਗੇ, ਤੁਸੀਂ ਸਾਡੇ ਕੋਲ ਬਹੁਤ ਟਾਈਮ ਬਾਅਦ ਆਏ ਹੋ।
ਜੀ।
ਇਹਦੇ ਵਿੱਚ ਅਸੀਂ 2000 ਦਾ ਡਿਸਕਾਊਂਟ ਕਰ ਦਾਂਗੇ, ਇਹ 28,000 ਦਾ ਦੇ ਦਿਆਂਗੇ।
ਤੇ ਇਹ 55,000 ਚੋਂ ਕਿੰਨਾ ਕੁ?
ਇਹ ਚੋਂ ਵੀ ਦੋ ਦਾ ਕਰ ਦਿੰਦੇ ਆ।
ਦੋ ਦਾ, ਇਹ ਤਾਂ ਫਿਰ ਵੱਡੇ ਅਮਾਉਂਟ ਹੈ, ਇਹ ਚੋਂ ਡਿਸਕਾਊਂਟ ਵੀ ਵੱਡਾ ਹੀ ਚਾਹੀਦਾ।
ਤੁਸੀਂ ਇਦਾਂ ਦੀਆਂ ਗੱਲਾਂ ਨਾ ਕਰਿਆ ਕਰੋ।
ਨਹੀਂ ਨਹੀਂ, ਥੋੜਾ ਬਹੁਤਾ ਕਰੋ, ਫਾਰਮਰ ਦਾ ਜਿੰਨਾ ਫਾਇਦਾ ਹੋਵੇ ਉਨਾ ਹੀ ਸਾਨੂੰ ਫਾਇਦਾ।
ਚਲੋ, ਇਹ 50,000 ਦਾ ਕਰ ਦਿੰਦੇ ਆ। ਹੋਰ ਆਪਣੇ ਕੋਲ ਤਾਂ ਸਿੱਧਾ ਹੀ ਸੌਦਾ ਵਾ ਯਾਰ, ਆਪਾਂ ਮਾੜੀ ਉਹ ਨਹੀਂ ਐਵੇਂ ਫਾਰਮ ਕਿਸੇ ਦਾ ਦਿਲ ਨਹੀਂ ਦੁਖਾਏ, ਜਿਵੇਂ ਕਹਿੰਦੇ ਨੇ ਆਪਾਂ ਕਰ ਦਿੰਦੇ ਆ।
ਇਹ ਚੋਂ ਸਿੱਧਾ ਹੀ 5000 ਇਹ ਚੋਂ ਸਿੱਧਾ ਹੀ 5000।
ਬਿਲਕੁਲ ਬਿਲਕੁਲ, ਜਿਹੜਾ ਸਾਨੂੰ ਨਾ ਤੁਹਾਡੀ ਵੀਡੀਓ ਸਾਨੂੰ ਕਹੂਗਾ ਵੀ ਤੁਹਾਡੀ ਬਾਜਵਾ ਜੀ ਦੀ ਵੀਡੀਓ ਦੇਖੀ ਆ, ਉਹਨੂੰ ਅਸੀਂ ਆ 50,000 ਦਾ ਦੇ ਦਿਆਂਗੇ।
ਠੀਕ ਹੈ।
ਤੇ ਆਹ ਅਸੀਂ 28,000 ਦਾ ਦੇ ਦਿਆਂਗੇ।
28,000 ਦੇ ਵਿੱਚ ਇੰਨਾ ਘੈਂਟ ਪੁਰਜਾ ਹੋਰ ਕਿਤੋਂ ਮੈਨੂੰ ਨਹੀਂ ਲੱਗਦਾ ਮਿਲ ਜੂਗਾ। ਤੇ ਇਹਦੀ ਗਾਰੰਟੀ ਵਾਰੰਟੀ ਦੱਸੋ ਜੀ।
ਗਾਰੰਟੀ ਖਰਾਬ ਹੀ ਨਹੀਂ ਹੋਣਾ, 1 ਸਾਲ ਦੀ ਗਾਰੰਟੀ ਆ, ਕੁਝ ਵੀ ਖਰਾਬ ਹੋਇਆ ਚੇਂਜ ਕਰ ਦਿਆਂਗੇ। ਇਹਦੀ ਵੀ 1 ਸਾਲ ਦੀ ਗਾਰੰਟੀ ਆ। ਹਾਂ, ਇਹਦਾ ਇੱਕ ਥੋੜਾ ਜਿਹਾ ਧਿਆਨ ਰੱਖਣਾ ਪਊਗਾ ਮੇਰੇ ਫਾਰਮਰਾਂ ਨੂੰ, ਇਹਦਾ ਡੀਜ਼ਲ ਨਹੀਂ ਖਤਮ ਹੋਣ ਦੇਣਾ। ਜਦੋਂ 1 ਲੀਟਰ ਡੀਜ਼ਲ ਲੈ ਗਿਆ ਨਾ, ਮਸ਼ੀਨ ਬੰਦ ਕਰ ਦੇਣੀ, ਤੇਲ ਪਾ ਲੈਣਾ।
ਠੀਕ ਹੈ।
ਜੇ ਡੀਜ਼ਲ ਖਤਮ ਹੋ ਗਿਆ ਨਾ, ਪੰਪ ਖਰਾਬ ਹੋ ਜਾਊਗਾ, ਫਿਰ ਉਹਨਾਂ ਸਾਡੀ ਵੀ ਬੇਇੱਜ਼ਤੀ ਹੁੰਦੀ ਆ, ਫਾਰਮਰ ਦੀ ਮਸ਼ੀਨ ਖਰਾਬ ਹੋ ਜਾਊਗੀ।
ਜਿਵੇਂ Tractor ਦਾ ਆਪਾਂ ਸੂਟਾ ਨਹੀਂ ਮਾਰਨ ਦੇਣਾ, Tractor 'ਚ ਪਹਿਲਾਂ ਹੀ ਤੇਲ ਪਾ ਲੈਣਾ, ਉਵੇਂ ਇਹ ਵੀ Tractor ਹੈ ਵੀ ਇਹ ਸੂਟਾ ਨਾ ਛੋਟਾ Tractor.
ਇਹ ਛੋਟਾ Tractor ਸਮਝ ਲਓ ਤੁਸੀਂ। ਇਹ ਨਾ ਸਮਝੋ ਵੀ ਘੱਟ ਪੈਸੇ ਦਾ ਕੰਮ ਬਹੁਤ ਵਧੀਆ ਕਰੂਗਾ, ਤੁਹਾਡੇ Tractor ਜਿੰਨਾ ਹੀ ਕਰੂਗਾ, ਪਰ ਥੋੜਾ ਜਿਹਾ ਧਿਆਨ ਰੱਖੋ।
ਇਹਦਾ Tractor ਵਾਲਾ ਹਿਸਾਬ ਕਿਤਾਬ ਆ, ਤੇਲ ਨਹੀਂ ਮੁੱਕਣ ਦੇਣਾ।
1 ਸਾਲ ਦੀ ਇਹਦੀ ਵੀ ਗਾਰੰਟੀ ਦਵਾਂਗੇ, ਕੁਛ ਖਰਾਬ ਹੋ ਜਾਏ ਚੇਂਜ ਕਰ ਦੂੰਗਾ।
1 ਸਾਲ ਦੇ ਵਿੱਚ ਜਿਹੜੀ ਚੀਜ਼ ਖਰਾਬ ਹੋ ਗਈ ਉਹੀ ਬਦਲ ਕੇ ਨਵੀਂ ਲਾ ਦੋ।
ਜੇ ਫਾਰਮਰ ਸਾਡੇ ਜਿਹੜੇ ਫਾਰਮਰ ਨੇ ਉਹਨਾਂ ਨੂੰ ਵਧੀਆ ਲੱਗਦਾ, ਸਾਡੇ ਉਰੇ ਵਿਜ਼ਿਟ ਕਰਨ, ਲੁਧਿਆਣਾ ਮਲੇਰਕੋਟਲਾ ਰੋਡ ਤੇ ਆਪਣੀ ਬੜੀ ਫੈਕਟਰੀ ਆ।
ਜੇ ਆਨਲਾਈਨ ਮੰਗਾਉਣਾ?
ਜੇ ਉਹਨਾਂ ਨੂੰ ਅਸੀਂ ਕਰੰਟ ਕੰਪਨੀ ਦਾ ਕਰੰਟ ਅਕਾਊਂਟ ਭੇਜ ਦਿਆਂਗੇ, ਉਹ 2000 ਰੁਪਏ ਅਕਾਊਂਟ 'ਚ ਪਾ ਦੇਣ ਤੇ ਆਪਣਾ ਐਡਰੈਸ ਭੇਜ ਦੇਣ, ਮਸ਼ੀਨ ਦੀ ਡਿਲੀਵਰੀ ਘਰੇ ਹੀ ਉਹ ਕਰ ਦਿਆਂਗੇ। ਜਦੋਂ ਮਸ਼ੀਨ ਕੋਰੀਆ ਆਫਿਸ ਪਹੁੰਚ ਕੇ ਸਾਡੇ ਬਾਕੀ ਦੇ ਪੈਸੇ ਅਕਾਊਂਟ 'ਚ ਪਾ ਦੇਣ, ਮਸ਼ੀਨ ਦੀ ਡਿਲੀਵਰੀ ਫ੍ਰੀ ਕੀਤੀ ਜਾਊ, ਡਿਲੀਵਰੀ ਦਾ ਕੋਈ ਪੈਸਾ ਨਹੀਂ ਲਿੱਤਾ।
ਸਿਰਫ 2000 ਰੁਪਇਆ ਦੇ ਕੇ ਮੰਗਾ ਸਕਦੇ ਹੋ, ਬਾਕੀ ਪੈਸੇ ਘਰੇ ਆਏ।
ਬਿਲਕੁਲ ਘਰੇ ਆਏ ਤੇ ਜੀ।
ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਦੇਖਣ ਲਈ।
ਜੈ ਜਵਾਨ, ਜੈ ਕਿਸਾਨ।